ਤੋੜ ਗਈ ਔਰ ਹੱਥ ਜੋੜਦਾ ਹੋਇਆ ਇਹ ਸ਼ਖਸ ਨਜ਼ਰ ਆ ਰਿਹਾ ਜੋ ਤਸਵੀਰਾਂ ਦੇ ਵਿੱਚ। ਇਹ ਗਾਇਕ ਸਤਵਿੰਦਰ ਬੁੱਗੇ ਦਾ ਭਰਾ ਹੈ ਔਰ ਇਹਨਾਂ ਦਾ ਆਪਸ ਦੇ ਵਿੱਚ ਵਿਵਾਦ ਚੱਲ ਰਿਹਾ ਸੀ ਔਰ ਸਤਵਿੰਦਰ ਬੁੱਗੇ ਦੀ ਭਰਜਾਈ ਦੀ ਮੌਤ ਹੋ ਗਈ ਔਰ ਇਲਜ਼ਾਮ ਸਤਵਿੰਦਰ ਬੁੱਗੇ ਦੇ ਭਰਾ ਵੱਲੋਂ ਲਾਏ ਜਾ ਰਹੇ ਆ ਕਿ ਬੁੱਗੇ ਨੇ ਉਸ ਦੀ ਪਤਨੀ ਨੂੰ ਧੱਕਾ ਮਾਰਿਆ ਸੀ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਗਈ ਔਰ ਮੌਕੇ ਤੇ ਉਸਨੇ ਦਮ ਤੋੜ ਦਿੱਤਾ। ਇਸ ਤਰ੍ਹਾਂ ਦੇ ਇਲਜ਼ਾਮ ਉਸਨੇ ਲਾਏ ਆ। ਰੋਂਦਾ ਹੋਇਆ, ਪਿੱਟਦਾ ਹੋਇਆ ਨਜ਼ਰ ਆ ਰਿਹਾ। ਪੂਰਾ ਪਰਿਵਾਰ ਰੋ ਰਿਹਾ ਔਰ ਪੂਰਾ ਪਰਿਵਾਰ ਇਲਜ਼ਾਮ ਲਾ ਰਿਹਾ ਕਿ ਆਖਿਰ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ। ਤਾਂ ਮੌਕੇ ਤੇ ਪੁਲਿਸ ਦੇ ਨਾਲ ਬਹਿਸ ਬਸਈਏ ਦੀਆਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦਿਖਾਉਣੇ ਤਸਵੀਰਾਂ ਕਿ ਆਖਿਰ ਸਤਵਿੰਦਰ ਬੁੱਗੇ ਦਾ ਭਰਾ ਕੀ ਕਹਿ ਰਿਹਾ ਹੈ।
ਤਾਰ ਸਿੰਘ ਮੌਕੇ ਤੇ ਚਲੇ ਗਿਆ। ਬੁੱਗੇ ਦੇ ਕੋਈ ਸੱਟ ਨਹੀਂ, ਝਗੜਾ ਨਹੀਂ, ਕੁਛ ਨਹੀਂ, ਸਾਫ ਸੁਥਰਾ। ਰਾਸਤੇ 'ਚ ਟੱਕ ਮਰਵਾ ਕੇ ਇੱਥੇ ਦਾਖਲ ਹੋ ਗਏ।
ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ ਆਸੀ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲ
ਚੱਕ ਕੇ ਥਾਣੇ ਲੱਗੀ। ਤਿੰਨੇ ਐਸਆਈ, ਤਿੰਨ ਗੱਡੀਆਂ, ਟਾਇਰ ਚੱਕਦੇ ਆ ਤੇ ਗੱਡੀ 'ਚ ਰੱਖਦੇ, ਉਹ ਵੀ ਵੀਡੀਓ ਆ। ਇੰਨਾ ਧੱਕਾ ਜੀ।
ਜਿੰਦਾ ਵੱਢ ਕੇ ਟਾਇਰ।
ਚਲੋ ਕਰੋ।
ਵੀਡੀਓ 'ਚ ਜਿੰਦਾ ਵੱਢ ਕੇ
ਕੋਈ ਨਹੀਂ, ਮਰਾਉਣੀ ਸੀ ਇਹ।
ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲ ਗੋਲ।
ਚੱਕ ਕੇ ਥਾਣੇ ਲੱਗੀ।
ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ ਆਸੀ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ ਆਸੀ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ ਆਸੀ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ।
ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ।
ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ। ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ ਐਸਐਚਓ ਸਾਹਿਬ ਦਿੰਦਾ ਆਸੀਆ, ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ, ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦਿੰਦਾ। ਆਸੀਆ, ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲੀ। ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ।